ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਚੈਨਲ ਤੇ। ਅੱਜ ਵਾਲੇ ਜਿਹੜੇ ਸੂਟ ਨੇ ਬਹੁਤ ਹੀ ਸੋਹਣੇ ਰਹਿਣ ਵਾਲੇ ਨੇ। Ramtex ਪਸ਼ਮੀਨਾ ਦੇ ਵਿੱਚ ਸੂਟ ਆਉਣਗੇ ਇਹ ਵਾਲੇ। ਹੈਂਡ ਪੇਂਟ ਦੇ ਨਾਲ ਐਮਬ੍ਰਾਇਡਰੀ ਹੋਈ ਹੈ ਤੇ ਚਿਨੌਨ ਦਾ ਦੁਪੱਟਾ ਆਊਗਾ। 2299 ਰੁਪਿਆਂ ਦਾ ਸੂਟ ਤੁਹਾਨੂੰ ਪਏਗਾ। ਇਹ ਸੂਟ ਵੀ ਰਾਮਟੈਕਸ ਦੇ ਵਿੱਚ ਆਉਣਗੇ, ਮੈਚਿੰਗ ਸੂਟ ਆਉਣਗੇ। ਸ਼ਰਟ ਇਹਨਾਂ ਦੇ ਨਾਲ ਪ੍ਰਿੰਟਡ ਰਹੂਗੀ ਤੇ ਬਾਟਮ ਇਹਨਾਂ ਦੇ ਨਾਲ ਪਲੇਨ ਰਹੂਗੀ। 1050 ਰੁਪਏ ਦਾ ਸੂਟ ਪਏਗਾ। ਰੇਟ ਮੈਂ ਸਾਰੇ ਸੂਟਾਂ ਦੇ ਮੈਂਸ਼ਨ ਕਰ ਦਿੱਤੇ ਨੇ, ਤੁਸੀਂ ਚੈੱਕ ਕਰ ਲਿਓ ਪਲੀਜ਼। ਨੰਬਰ ਮੈਂ ਆਪਣਾ ਦਿੱਤਾ ਹੋਇਆ, ਕਿਸੇ ਵੀ ਸੂਟ ਦਾ ਆਰਡਰ ਕਰਨਾ ਤਾਂ ਤੁਸੀਂ ਇਸ ਨੰਬਰ ਦੇ ਉੱਪਰ WhatsApp 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। 1050 ਰੁਪਏ ਦਾ ਸੂਟ ਪਏਗਾ ਤੁਹਾਨੂੰ, ਮੈਚਿੰਗ ਸੂਟ ਆਉਣਗੇ। ਬੜੀ ਪਿਆਰੇ ਕਲਰ ਨੇ, ਬੜੀਆਂ ਸੋਹਣੀਆਂ ਪ੍ਰਿੰਟਾਂ ਨੇ ਇਹਦੇ ਵਿੱਚ, ਬਹੁਤ ਸਾਰੇ ਕਲਰ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਜਿਹੜਾ ਕੱਪੜਾ ਬਹੁਤ ਹੀ ਸੌਫਟ ਹੁੰਦਾ, ਫੁੱਲ ਗਰੰਟੀ ਦੇ ਨਾਲ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਵਾਲੇ ਸੂਟ ਵੀ ਰਾਮਟੈਕਸ ਦੇ ਵਿੱਚ ਆਉਣਗੇ, ਇਟਾਲੀਅਨ ਵੂਲ ਰਹੂਗੀ, ਫਾਈਨ ਤੇ ਸੁਪੀਰੀਅਰ ਕੁਆਲਿਟੀ ਦੇ ਵਿੱਚ ਫੁੱਲ ਗਾਰੰਟੀ ਦੇ ਨਾਲ ਤੁਹਾਨੂੰ ਸੂਟ ਮਿਲਣਗੇ। ਇਹਦੇ ਵਿੱਚ ਵੀ ਪ੍ਰਿੰਟਡ ਸ਼ਰਟਾਂ ਰਹਿਣਗੀਆਂ, ਬਾਟਮ ਪਲੇਨ ਰਹੂਗੀ। 1090 ਰੁਪਏ ਦਾ ਤੁਹਾਨੂੰ ਇਹ ਸੂਟ ਪਏਗਾ। ਪ੍ਰਿੰਟ ਦੇਖ ਲਓ ਤੁਸੀਂ, ਵੱਖਰੀਆਂ ਵੱਖਰੀਆਂ ਪ੍ਰਿੰਟਾਂ ਆਉਣਗੀਆਂ, ਕਲਰ ਡਾਰਕ ਲਾਈਟ ਸਾਰੇ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਇਸ ਤਰ੍ਹਾਂ ਦੇ ਇਹਦੇ ਪ੍ਰਿੰਟ ਨੇ, ਬੜੀ ਸੋਹਣੇ ਪ੍ਰਿੰਟ ਨੇ, ਬਹੁਤ ਹੀ ਸੌਫਟ ਕੱਪੜਾ ਹੁੰਦਾ ਇਹ ਰਾਮਟੈਕਸ ਜਿਹੜਾ ਪਸ਼ਮੀਨਾ। ਇਹ ਵਾਲੇ ਸੂਟ ਤੁਹਾਨੂੰ 980 ਰੁਪਿਆਂ ਦੇ ਵਿੱਚ ਪੈਣਗੇ। ਇਹ ਵੀ ਰਾਮਟੈਕਸ ਦੇ ਵਿੱਚ ਆਉਣਗੇ, ਸੁਪੀਰੀਅਰ ਕੁਆਲਿਟੀ ਰਹੂਗੀ। ਬੜੀ ਪਿਆਰੇ ਸੂਟ ਨੇ, ਕਲਰ ਦੇਖ ਲਓ ਤੁਸੀਂ, ਕਲਰ ਬਹੁਤ ਸਾਰੇ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। 980 ਰੁਪਿਆਂ ਦਾ। ਕਿਸੇ ਦੇ ਨਾਲ ਸੈਲਫ ਦੇ ਵਿੱਚ ਬਾਟਮ ਆਊਗੀ ਤੇ ਕਿਸੇ ਸੂਟ ਦੇ ਨਾਲ ਪਲੇਨ ਬਾਟਮ ਰਹੂਗੀ। 980 ਰੁਪਿਆਂ ਦਾ। ਇਹ ਵੀ ਰਾਮਟੈਕਸ ਦੇ ਵਿੱਚ ਮਿਲਣਗੇ, ਲਾਈਟ ਕਲਰ ਆਣਗੇ। ਇਹ ਇਟਾਲੀਅਨ ਵੂਲ ਦੇ ਵਿੱਚ ਆਉਣਗੇ, ਏਕੇ ਟੈਕਸ ਬ੍ਰਾਂਡ ਰਹੂਗਾ, ਹਿੱਟ ਡਿਜ਼ਾਈਨ ਹੈ, ਨਿਊ ਕਲਰ ਨੇ ਇਹਦੇ ਵਿੱਚ। 850 ਰੁਪਏ ਦਾ ਸੂਟ ਤੁਹਾਨੂੰ ਪਏਗਾ। ਅੱਜ ਵਾਲੇ ਜਿਹੜੇ ਸੂਟ ਨੇ ਇਹਨਾਂ ਦੇ ਨਾਲ ਸ਼ਿਪਿੰਗ ਤੁਹਾਨੂੰ ਐਕਸਟਰਾ ਪਊਗੀ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕਰਤੇ, ਤੁਸੀਂ ਆਪਣਾ ਜਿਹੜਾ ਹੈਗਾ ਰੇਟ ਚੈੱਕ ਕਰਕੇ ਕਿਸੇ ਵੀ ਸੂਟ ਦਾ ਆਰਡਰ ਕਰ ਸਕਦੇ ਹੋ। ਕਿਸੇ ਸੂਟ ਦਾ ਰੇਟ ਦੱਸਣ ਤੇ ਰਹਿ ਗਿਆ ਹੋਵੇ ਤਾਂ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਕਿਸੇ ਵੀ ਸੂਟ ਬਾਰੇ ਕੁਝ ਪੁੱਛਣਾ ਹੋਵੇ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਆਰਡਰ ਕਰਨ ਲਈ ਵੀ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ।
ਇਹ ਵਾਲੇ ਸੂਟਾਂ ਦੀ ਜਿਹੜੀ ਪੇਮੈਂਟ ਹੈ ਉਹ ਆਨਲਾਈਨ ਰਹੂਗੀ। ਇੱਥੇ ਆਪਾਂ ਸੂਟ ਆ ਜਿਹੜੇ ਸਟਿਚ ਕਰਕੇ ਵੀ ਭੇਜਦੇ ਹਾਂ। ਕਿਸੇ ਨੇ ਵੀ ਸੂਟ ਸਟਿਚ ਕਰਵਾ ਕੇ ਲੈਣਾ, ਕੋਈ ਵੀ ਡਿਜ਼ਾਈਨਿੰਗ ਕਰਵਾਉਣੀ ਆ, ਉਹ ਵੀ ਆਪਾਂ ਤੁਹਾਨੂੰ ਬਣਾ ਕੇ ਭੇਜ ਦਾਂਗੇ। ਇਹ ਸੂਟ ਪਿਓਰ ਕਸ਼ਮੀਰੀ ਵੂਲਨ ਦੇ ਵਿੱਚ ਆਉਣਗੇ। ਸ਼ਾਲ ਰਹੂਗਾ ਇਹਨਾਂ ਦੇ ਨਾਲ, ਦੇਖ ਸਕਦੇ ਹੋ ਤੁਸੀਂ ਸਾਰਾ ਥ੍ਰੈਡ ਦਾ ਕੰਮ ਕੀਤਾ ਹੋਇਆ ਹੈਗਾ। ਸ਼ਾਲ ਦੇ ਉੱਪਰ ਫੁੱਲ ਐਮਬ੍ਰਾਇਡਰੀ ਰਹੂਗੀ ਤੇ ਜਿਹੜਾ ਨੈਕ ਆ ਉਹਦੇ ਉੱਪਰ ਐਮਬ੍ਰਾਇਡਰੀ ਰਹੂਗੀ। ਬੜੀ ਪਿਆਰੇ ਸੂਟ ਲੱਗਦੇ ਆ, ਪਿਓਰ ਕਸ਼ਮੀਰੀ ਵੂਲਨ ਪਸ਼ਮੀਨਾ ਇਹ। ਕਲਰ ਦੇਖ ਲਓ ਤੁਸੀਂ, ਬੜੀ ਪਿਆਰੇ ਲੱਗਦੇ ਆ ਇਹ ਵੀ ਸੂਟ ਬਣੇ ਹੋਏ। ਇਹ ਸੂਟ ਵੀ ਪਿਓਰ ਕਸ਼ਮੀਰੀ ਪਸ਼ਮੀਨਾ ਦੇ ਵਿੱਚ ਆਉਣਗੇ, ਆਰੀ ਵਰਕ ਰਹੂਗਾ, 100% ਫੁੱਲ ਪਿਓਰੈਸਟ ਕੁਆਲਿਟੀ ਹੈ ਇਹ। ਪਿਓਰ ਕਸ਼ਮੀਰੀ ਵਰਕ ਰਹੂਗਾ, 3100 ਰੁਪਏ ਦਾ ਤੁਹਾਨੂੰ ਸੂਟ ਪਏਗਾ। ਜਿਹੜੇ ਪਹਿਲਾਂ ਮੈਂ ਦਿਖਾਇਆ ਸੂਟ ਉਹ ਤੁਹਾਨੂੰ 2300 ਰੁਪਏ ਦਾ ਪਏਗਾ। ਇਹ ਸੂਟ ਹੈ ਜਿਹੜਾ 3100 ਰੁਪਏ ਦਾ ਸੂਟ ਪਏਗਾ। ਧੰਨਵਾਦ ਜੀ, thank you.